punjab weather channel ਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਮਾਝਾ, ਮਾਲਵਾ, ਦੁਆਬਾ, ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਮੌਸਮ ਦੀ ਜਾਣਕਾਰੀ ਸ਼ੇਅਰ ਕਰਾਂਗੇ। ਜੇ ਤੁਹਾਡਾ ਜ਼ਿਲ੍ਹਾ ਮਿਸ ਹੋ ਜੇ, ਜੇ ਤੁਹਾਡੇ ਜ਼ਿਲ੍ਹੇ ਦਾ ਨਾਮ ਵੀਡੀਓ ਵਿੱਚ ਨਾ ਆਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਸ਼ੁਰੂ ਕਰਦੇ ਹਾਂ ਫਰੀਦਕੋਟ ਤੋਂ। ਜ਼ਬਰਦਸਤ ਹਨੇਰੀ ਆਉਣ ਦੀ ਸੰਭਾਵਨਾ ਦਸ ਗਿਆਰਾਂ ਵਜੇ ਹੋਵੇਗੀ ਤੇ ਨਾਲ ਹਲਕੀ ਤੋਂ ਦਰਮਿਆਨੀ ਬਾਰਿਸ਼ ਸ਼ਾਮ ਦੇ ਸ਼ਾਮ ਦੇ ਪੰਜ ਛੇ ਵਜੇ ਤੱਕ ਪੈਂਦੀ ਰਹੇਗੀ। ਫਾਜ਼ਿਲਕਾ ਦੇ ਵਿੱਚ ਸੰਘਣੇ ਬੱਦਲ ਸਾਰਾ ਦਿਨ ਰਹਿਣਗੇ ਤੇ ਨਾਲ ਸਾਰਾ ਦਿਨ ਤੇਜ਼ ਹਨੇਰੀ ਚੱਲਣ ਦੀ ਸੰਭਾਵਨਾ ਗਿਆਰਾਂ ਤੋਂ ਲੈ ਕੇ ਚਾਰ ਪੰਜ ਵਜੇ ਤੱਕ ਰਹੇਗੀ, ਜੋ ਕਿ ਕਿਸਾਨਾਂ ਦੇ ਝੋਨੇ ਦੀ ਫਸਲ ਤੇ ਬਾਸਮਤੀ ਦੀ ਫਸਲ ਦਾ ਨੁਕਸਾਨ ਕਰ ਸਕਦੀ ਆ। ਬਠਿੰਡਾ ਦੇ ਵਿੱਚ ਨਜ਼ਰ ਮਾਰੀਏ ਤਾਂ ਇਸੇ ਤਰ੍ਹਾਂ ਹੀ ਦੁਪਹਿਰ ਦੇ ਦੋ ਤਿੰਨ ਵਜੇ ਤੇਜ਼ ਹਨੇਰੀ ਆਉਣ ਦੀ ਸੰਭਾਵਨਾ ਹੋਵੇਗੀ, ਬਾਕੀ ਸੰਘਣੇ ਬੱਦਲ ਤੇ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ। ਮੁਕਤਸਰ ਇਲਾਕੇ ਦੇ ਵਿੱਚ ਵੀ ਤੇਜ਼ ਹਨੇਰੀ ਆਉਣ ਦੀ ਸੰਭਾਵਨਾ ਦਸ ਗਿਆਰਾਂ ਵਜੇ ਤੱਕ ਰਹੇਗੀ ਤੇ ਉਸ ਤੋਂ ਬਾਅਦ ਦੁਪਹਿਰੇ ਹਲਕੇ ਤੋਂ ਦਰਮਿਆਨੀ ਬਾਰਿਸ਼, ਰਾਤ ਦੇ ਟਾਈਮ ਮੌਸਮ ਖੁਸ਼ਕ ਰਹੇਗਾ। ludhiana ਦੇ ਵਿੱਚ ਹਲਕੇ ਤੋਂ ਦਰਮਿਆਨੀ ਹਵਾ ਸਾਰਾ ਦਿਨ ਚੱਲਦੀ ਰਹੇਗੀ। ਵੱਧ ਤੋਂ ਵੱਧ ਟੈਂਪਰੇਚਰ ਛੱਬੀ ਤੋਂ ਸਤਾਈ ਡਿਗਰੀ ਹੋਵੇਗਾ ਤੇ ਹਲਕੇ ਤੋਂ ਦਰਮਿਆਨੀ ਬਾਰਿਸ਼ ਸਾਰਾ ਦਿਨ ਹੋਣ ਦੀ ਸੰਭਾਵਨਾ ਰਹੇਗੀ। ਸੰਗਰੂਰ ਇਲਾਕੇ ਵਿੱਚ ਨਜ਼ਰ ਮਾਰੀਏ ਤਾਂ ਸੰਘਣੇ ਬੱਦਲ ਸਾਰਾ ਦਿਨ ਰਹਿਣਗੇ, ਕੋਈ ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ ਨਜ਼ਰ ਨਹੀਂ ਆ ਰਹੀ। ਹਨੇਰੀ ਆਉਣ ਦੀ ਸੰਭਾਵਨਾ ਦੁਪਹਿਰੇ ਦੋ ਤਿੰਨ ਵਜੇ ਰਹੇਗੀ ਤੇ ਤੇਜ਼ ਹਵਾ ਸਾਰਾ ਦਿਨ ਹੀ ਚੱਲੇਗੀ। ਰੂਪਨਗਰ ਦੇ ਵਿੱਚ ਹਨੇਰੀ ਆਉਣ ਦੀ ਸੰਭਾਵਨਾ ਦੋ ਤਿੰਨ ਵਜੇ ਹੋਵੇਗੀ, ਨਾਲ ਹਲਕੇ ਤੋਂ ਦਰਮਿਆਨੀ ਬਾਰਿਸ਼ ਦਸ ਤੋਂ ਲੈ ਕੇ ਸ਼ਾਮ ਦੇ ਚਾਰ ਪੰਜ ਵਜੇ ਤੱਕ ਹੋ ਸਕਦੀ ਆ। ਮਾਨਸਾ ਦੇ ਵਿੱਚ ਵੀ ਸੰਘਣੇ ਬੱਦਲ ਸਾਰਾ ਦਿਨ ਰਹਿਣਗੇ, ਹਨੇਰੀ ਆਉਣ ਦੀ ਸੰਭਾਵਨਾ ਦੁਪਹਿਰ ਦੇ ਦੋ ਤਿੰਨ ਵਜੇ ਤੱਕ ਹੋਵੇਗੀ। ਬਰਨਾਲਾ ਦੇ ਵਿੱਚ ਸੰਘਣੇ ਬੱਦਲ ਨਾਲ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ ਤੇ ਹਨੇਰੀ ਆਉਣ ਦੀ ਸੰਭਾਵਨਾ ਦੋ ਤੋਂ ਤਿੰਨ ਵਜੇ ਰਹੇਗੀ। ਮਲੇਰਕੋਟਲਾ ਦੇ ਵਿੱਚ ਵੀ ਗਿਆਰਾਂ ਤੋਂ ਲੈ ਕੇ ਦੋ ਤਿੰਨ ਵਜੇ ਤੱਕ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ। ਵੱਧ ਤੋਂ ਵੱਧ ਟੈਂਪਰੇਚਰ ਛੱਬੀ ਤੋਂ ਸਤਾਈ ਡਿਗਰੀ ਹੋਵੇਗਾ ਤੇ ਨਾਲ ਹਵਾ ਚੱਲਦੀ ਰਹੇਗੀ। ਸ਼ਹੀਦ ਅਜੀਤ ਸਿੰਘ ਨਗਰ ਮੋਹਾਲੀ ਦੇ ਵਿੱਚ ਬਾਰਾਂ ਤੋਂ ਲੈ ਕੇ ਤਿੰਨ ਚਾਰ ਵਜੇ ਤੱਕ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਤੇ ਨਾਲ ਦੋ ਤਿੰਨ ਵਜੇ ਤੇਜ਼ ਹਨੇਰੀ ਹੋਵੇਗੀ। ਫਤਿਹਗੜ੍ਹ ਸਾਹਿਬ ਸਾਰਾ ਦਿਨ ਹੀ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਰਹੇਗੀ, ਨਾਲ ਤੇਜ਼ ਹਨੇਰੀ ਚੱਲਣ ਦੀ ਸੰਭਾਵਨਾ ਸਾਰਾ ਦਿਨ ਬਣੀ ਰਹੇਗੀ। ਵੱਧ ਤੋਂ ਵੱਧ ਟੈਂਪਰੇਚਰ ਪੰਜੀ ਡਿਗਰੀ ਸੈਲਸੀਅਸ ਤੇ ਨਾਲ ਸੰਘਣੇ ਬੱਦਲ ਰਹਿਣਗੇ। ਪਟਿਆਲਾ ਦੇ ਵਿੱਚ ਵੱਧ ਤੋਂ ਵੱਧ ਟੈਂਪਰੇਚਰ ਉਨੱਤੀ ਡਿਗਰੀ ਤੇ ਨਾਲ ਤੇਜ਼ ਹਨੇਰੀ ਸਵੇਰ ਤੋਂ ਹੀ ਚੱਲਣ ਦੀ ਸੰਭਾਵਨਾ ਰਹੇਗੀ। ਜਲੰਧਰ ਦੇ ਵਿੱਚ ਕੋਈ ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ ਨਜ਼ਰ ਨਹੀਂ ਆ ਰਹੀ। ਹਲਕੇ ਤੋਂ ਦਰਮਿਆਨੀ ਬਾਰਿਸ਼ ਸ਼ਾਮ ਦੇ ਚਾਰ ਪੰਜ ਵਜੇ ਤੱਕ ਹੋ ਸਕਦੀ ਆ ਤੇ ਨਾਲ ਤੇਜ਼ ਹਨੇਰੀ ਚੱਲਦੀ ਰਹੇਗੀ। ਕਪੂਰਥਲਾ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਦਸ ਤੋਂ ਲੈ ਕੇ ਗਿਆਰਾਂ ਬਾਰਾਂ ਵਜੇ ਤੱਕ ਰਹੇਗੀ ਤੇ ਨਾਲ ਤੇਜ਼ ਹਨੇਰੀ ਚੱਲਦੀ ਰਹੇਗੀ। ਗਿਆਰਾਂ ਤੋਂ ਬਾਰਾਂ ਵਜੇ ਤੱਕ ਜ਼ਬਰਦਸਤ ਤੇਜ਼ ਹਨੇਰੀ ਤੇ ਝੱਖੜ ਚੱਲਣ ਦੀ ਸੰਭਾਵਨਾ ਹੋਵੇਗੀ। ਹੁਸ਼ਿਆਰਪੁਰ ਦੇ ਵਿੱਚ ਨਜ਼ਰ ਮਾਰੀਏ ਤਾਂ ਸਾਰਾ ਦਿਨ ਹੀ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਰਹੇਗੀ, ਨਾਲ ਹਲਕੇ ਤੋਂ ਦਰਮਿਆਨੀ ਤੇਜ਼ ਹਵਾ ਚੱਲਦੀ ਰਹੇਗੀ। ਅੰਮ੍ਰਿਤਸਰ ਦੇ ਵਿੱਚ ਸਵੇਰੇ ਛੇ ਤੋਂ ਲੈ ਕੇ ਦੁਪਹਿਰ ਦੇ ਬਾਰਾਂ ਇੱਕ ਵਜੇ ਤੱਕ ਹਲਕੇ ਤੋਂ ਟੁੱਟਵੇਂ ਇਲਾਕੇ ਦੇ ਵਿੱਚ ਮਾੜਾ ਮੋਟਾ ਮੀਂਹ ਪੈ ਸਕਦਾ ਹੈ ਤੇ ਨਾਲ ਸੰਘਣੇ ਬੱਦਲ ਰਹਿਣਗੇ। ਤੇਜ਼ ਹਨੇਰੀ ਹੋਣ ਦੀ ਸੰਭਾਵਨਾ ਗਿਆਰਾਂ ਬਾਰਾਂ ਵਜੇ ਹੋਵੇਗੀ।
ਤਰਨਤਾਰਨ ਸਾਹਿਬ ਨਜ਼ਰ ਮਾਰੀਏ ਤਾਂ ਸਵੇਰੇ ਅੱਠ ਤੋਂ ਲੈ ਕੇ ਤਿੰਨ ਚਾਰ ਵਜੇ ਤੱਕ ਹਲਕੇ ਤੋਂ ਦਰਮਿਆਨੀ ਮੀਂਹ ਆਉਣ ਦੀ ਸੰਭਾਵਨਾ ਰਹੇਗੀ, ਨਾਲ ਤੇਜ਼ ਹਨੇਰੀ ਆਉਣ ਦੀ ਸੰਭਾਵਨਾ ਦਸ ਗਿਆਰਾਂ ਵਜੇ ਜ਼ਬਰਦਸਤ ਝੱਖੜ ਚੱਲਣ ਦੀ ਸੰਭਾਵਨਾ ਹੋਵੇਗੀ। ਗੁਰਦਾਸਪੁਰ ਦੇ ਵਿੱਚ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਅਤੇ ਸੰਘਣੇ ਬੱਦਲ ਸਾਰਾ ਦਿਨ ਰਹਿਣਗੇ। ਤੇਜ਼ ਹਨੇਰੀ ਆਉਣ ਦੀ ਸੰਭਾਵਨਾ ਗਿਆਰਾਂ ਵਜੇ ਹੋਵੇਗੀ। ਪਠਾਨਕੋਟ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ, ਹਲਕੇ ਤੋਂ ਦਰਮਿਆਨੀ ਹਵਾ ਸਾਰਾ ਦਿਨ ਚੱਲਦੀ ਰਹੇਗੀ ਤੇ ਵੱਧ ਤੋਂ ਵੱਧ ਟੈਂਪਰੇਚਰ ਸਤਾਈ ਡਿਗਰੀ ਟੈਂਪਰੇਚਰ ਬਣਿਆ ਰਹੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਹੋਰਨਾਂ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰੋ। ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।